ਨਹੀਂ ਤਾਂ ਕਚਹਿਰੀਆਂ 'ਚ ਖੱਜਲ ਖੁਆਰੀਆਂ ਹੋਈ ਜਾਂਦੀਆਂ ਸੀ, ਦਾੜ੍ਹੀਆਂ ਚਿੱਟੀਆਂ ਹੋ ਗਈਆਂ ਸਾਡੇ ਬਜ਼ੁਰਗਾਂ ਦੀਆਂ ਕਚਹਿਰੀਆਂ ਦੇ ਗੇੜੇ ਮਾਰ ਮਾਰ ਕੇ। ਇਹ ਗੀਤਾਂ 'ਚ ਕਿਹਾ ਜਾਂਦਾ, ਕਚਹਿਰੀਆਂ 'ਚ ਮੇਲੇ ਲੱਗਦੇ ਜਦੋਂ ਪੈਂਦੀ ਹੈ ਤਰੀਕ ਕਿਸੇ ਜੱਟ ਦੀ। ਜਿਨ੍ਹਾਂ ਦੇ ਕਚਹਿਰੀਆਂ 'ਚ ਕੇਸ ਚੱਲਦੇ ਨੇ, ਉਹਨਾਂ ਦੇ ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਆ ਜੀ, ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਆ ਉਹਨਾਂ ਦੇ। ਸੋ ਅਸੀਂ ਪੰਜਾਬ ਦੇ ਵਿੱਚ ਸ਼ਾਨਦਾਰ ਜਿਹੜੇ ਤਹਿਸੀਲ ਕੰਪਲੈਕਸ ਬਣਾ ਰਹੇ ਹਾਂ ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਨੂੰ ਘਟਾਇਆ ਜਾ ਸਕੇ। ਕਚਹਿਰੀਆਂ ਨਾਲ ਬਹੁਤ ਵੱਡਾ ਸੰਬੰਧ ਪੈਂਦਾ ਹੈ। ਕਿਸੇ ਨੇ ਜਾਤੀ ਪ੍ਰਮਾਣ ਪੱਤਰ ਲੈਣਾ ਹੈ, ਕਿਸੇ ਨੇ ਪਾਸਪੋਰਟ ਦਾ ਫਾਰਮ ਲੈਣਾ ਹੈ, ਕਿਸੇ ਨੇ ਲਾਇਸੈਂਸ ਬਣਾਉਣਾ ਹੈ, ਕਿਸੇ ਨੇ ਰਾਸ਼ਨ ਕਾਰਡ ਬਣਾਉਣਾ ਹੈ। ਸਿਸਟਮ ਨੂੰ ਠੀਕ ਕਰਦੇ ਕਰਦੇ ਟਾਈਮ ਤਾਂ ਲੱਗ ਗਿਆ, ਪਰ ਗੱਡੀ ਲੀਹ ਤੇ ਆ ਗਈ ਹੁਣ। ਮੈਂ ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਗੱਲ ਕਰਦਾ ਰਿਹਾ, ਪਰ ਗੱਡੀ ਹੁਣ ਲੀਹ ਤੇ ਆ ਗਈ। ਹੁਣ ਜੇ ਕੋਈ ਅਫਸਰ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਤਾਂ ਮਨਾ ਨਾ ਕਰਿਓ, ਜੇਬ 'ਚ ਹੱਥ ਪਾ ਕੇ ਮੋਬਾਈਲ ਕੱਢ ਲਿਓ, ਜਦ ਫੋਟੋ ਖਿੱਚ ਲਿਓ ਜਾਂ ਵੀਡੀਓ ਬਣਾ ਲਿਓ, ਉਹ ਤੋਂ ਬਾਅਦ ਸਾਡੇ ਕੋਲ ਭੇਜ ਦਿਓ, ਬਾਕੀ ਕੰਮ ਸਾਡਾ ਹੈ, ਬਾਕੀ ਕੰਮ ਸਾਡਾ ਹੈ। ਕਿਉਂਕਿ ਇੰਨੀਆਂ ਇੰਨੀਆਂ ਉੱਚੀਆਂ ਤਨਖਾਹਾਂ ਨੇ, ਫੇਰ ਵੀ ਕਿਸੇ ਤੋਂ 5000, ਕਿਸੇ ਤੋਂ 10,000 ਲੈਣਾ, ਚਲੋ 5-10 ਹਜ਼ਾਰ ਰੁਪਇਆ ਲਿਆ ਦੂਗਾ ਬੰਦਾ, ਪਰ ਪਤਾ ਨਹੀਂ ਕਿਹਦੀਆਂ ਕਿਹਦੀਆਂ ਮਿੰਨਤਾਂ ਕਰੂਗਾ, ਕਿਹਦੇ ਕਿਹਦੇ ਪੈਰੀਂ ਪਊਗਾ ਉਹ। ਇਹ ਚੀਜ਼ਾਂ ਬੰਦ ਕਰਨੀਆਂ ਨੇ। ਵੀਰੋ, ਮੈਂ ਇਸੇ ਇਲਾਕੇ 'ਚ ਹੀ ਪਲਿਆ ਵੱਡਾ ਹੋਇਆ, ਮਲੇਰਕੋਟਲੇ ਕਾਲਜ 'ਚ ਮੁਕਾਬਲਿਆਂ 'ਚ ਹਿੱਸਾ ਲੈਣ ਆਇਆ। ਅਮਰਗੜ੍ਹ ਦਾ ਟੂਰਨਾਮੈਂਟ ਬੜਾ ਮਸ਼ਹੂਰ ਹੈ ਸਕੂਲ 'ਚ, ਉੱਥੇ ਵੀ ਇੱਕ ਅੱਧੀ ਵਾਰੀ ਮੈਂ ਆਇਆ ਬਹੁਤ ਪਹਿਲਾਂ। ਅਮਰਗੜ੍ਹ ਦੀ ਵਾਲੀਬਾਲ ਦੀ ਟੀਮ ਬਹੁਤ ਫੇਮਸ ਹੈ। ਰਿਸ਼ਤੇਦਾਰੀਆਂ ਵੀ ਨੇ ਇੱਧਰਲੇ ਪਾਸੇ, ਇੱਕੋ ਪੱਤਣ ਦਾ ਪਾਣੀ ਪੀਂਦੇ ਆ। ਸੋ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਹਾ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਛੋਟੇ ਸੱਦੇ ਤੇ ਪਹੁੰਚੇ ਹੋ। ਨਹੀਂ ਲੀਡਰਾਂ ਨੂੰ ਕੌਣ ਸੁਣਨ ਆਉਂਦਾ ਜੀ? ਲੀਡਰਾਂ ਵਾਸਤੇ ਤਾਂ ਲੋਕ ਛਿੱਤਰ ਕੱਢੀ ਖੜੇ ਆ। ਲੀਡਰਾਂ ਵਾਸਤੇ ਤਾਂ ਲੋਕ ਪਰਾਂ ਦੀ ਲੰਘ ਜਾਂਦੇ ਆ, ਮੱਥੇ ਨਾ ਲੱਗ ਜੇ, ਓਏ ਕੰਮ ਨਹੀਂ ਹੋਣਾ, ਮੱਥਾ ਵੀ ਧੋਂਦੇ।